ਅੱਡੀ ਜੋੜ ਕੇ ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ
ਮਾਂ ਮੇਰੀ ਨੇ ਚਰਖਾ ਭੇਜਿਆ, ਮਾਂ ਮੇਰੀ ਨੇ ਚਰਖਾ ਭੇਜਿਆ, ਵਿੱਚ ਲਵਾਈਆਂ ਮੇਖਾਂ, ਮਾਂ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਦੇਖਾਂ, ਮਾਂ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਦੇਖਾਂ, ਮਾਂ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਦੇਖਾਂ, ਮਾਂ ਤੈਨੂੰ ਯਾਦ ਕਰਾਂ। ਆਈਆਂ ਤੇਰੇ ਵੇ ਪਾਈਆਂ ਬਾਝ ਨਾ ਸੌਂਦੇ ਵਿਹੜੇ, ਪਾਈਆਂ ਬਾਝ ਨਾ ਸੌਂਦੇ ਵਿਹੜੇ, ਸੰਤਾਂ ਬਾਝ ਨਾ ਡੇਰੇ, ਮੈਂ ਤੇਰੀ ਮਿੰਨਤ ਕਰਾਂ, ਆ ਵੀਰਾ ਘਰ ਮੇਰੇ, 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 ਮੈਂ ਤੇਰੀ ਮਿੰਨਤ ਕਰਾਂ। ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਦੁੱਧ ਮਲਾਈਆਂ, ਨਾਨਾ ਨਾਨੀ ਕੁਛ ਨਾ ਆਖਣ ਕੇ ਰਹਿੰਦੀ, ਲੈ ਚੱਲ ਵੇ ਵੀਰਾ, ਮੈਂ ਨਾ ਨਾਨਕੇ ਰਹਿੰਦੀ, ਲੈ ਚੱਲ ਵੇ ਵੀਰਾ, ਮੈਂ ਨਾ ਨਾਨਕੇ ਰਹਿੰਦੀ, ਲੈ ਚੱਲ ਵੇ ਵੀਰਾ।
ਓ ਵੀਰ ਮੇਰੇ ਨੇ ਚਰਖਾ ਭੇਜਿਆ, ਵੀਰ
ਉਜਾੜੇ ਜਾ ਜੱਟ ਲੈ ਜੂਗਾ ਕੋਈ
ਭਾਬੀ ਲਿਆਂਦੀ, ਵੀਰ ਮੇਰੇ ਨੇ ਭਾਬੀ ਲਿਆਂਦੀ, ਲਿਆਂਦੀ ਮੰਗਲਵਾਰ ਨੂੰ, ਸੋਨੇ ਦੀਆਂ ਅੱਖੀਆਂ ਵਿੱਚ ਕਜਲੇ ਦੀ ਧਾਰ ਨੀ, ਸੋਨੇ ਦੀਆਂ ਅੱਖੀਆਂ ਵਿੱਚ
ਕਜਲੇ ਦੀ ਧਾਰ ਨੀ, ਸੋਨੇ ਦੀਆਂ ਅੱਖੀਆਂ ਵਿੱਚ ਕਜਲੇ ਦੀ ਧਾਰ। ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਜੱਗ ਨਹੀਂ ਆਉਣਾ ਫੇਰ ਵੇ ਮਨਾ, ਇਸ ਜੱਗ ਨਹੀਂ ਆਉਣਾ ਫੇਰ।
ਭੂਆ ਕਹਿ ਕੇ ਮੱਥਾ ਟੇਕਦਾ, ਪੁੱਤ ਵੀਰ ਦਾ ਭਤੀਜਾ ਮੇਰਾ। ਭੂਆ ਕਹਿ ਕੇ ਮੱਥਾ ਟੇਕਦਾ, ਪੁੱਤ ਵੀਰ ਦਾ ਭਤੀਜਾ ਮੇਰਾ। ਭੂਆ ਕਹਿ ਕੇ ਮੱਥਾ ਟੇਕਦਾ।
ਫੇਰਾ ਮੋੜ ਮੋੜ ਤੇ ਲੱਗੀਆਂ ਡਿਊਟੀਆਂ, ਪਾਣੀ ਭਰਦੀਆਂ ਹੀਰਾਂ ਛੀਨੀਵਾਲ ਦੀਆਂ। ਹੁਣ ਬਣੀਆਂ ਤਸਵੀਰਾਂ ਛੀਨੀਵਾਲ ਦੀਆਂ, ਹੁਣ ਬਣੀਆਂ ਤਸਵੀਰਾਂ ਛੀਨੀਵਾਲ ਦੀਆਂ, ਹੁਣ ਬਣੀਆਂ ਤਸਵੀਰਾਂ ਛੀਨੀਵਾਲ ਦੀਆਂ, ਹੁਣ ਬਣੀਆਂ ਤਸਵੀਰਾਂ ਛੀਨੀਵਾਲ ਦੀਆਂ। ਸੋਨੇ ਦੀ ਦਾਤ ਹੱਥ ਵਿੱਚ ਨੀ, ਜਿਹਦੇ ਸੋਨੇ ਦੀ ਦਾਤਣ ਹੱਥ ਵਿੱਚ ਨੀ, ਜਿਹਦੇ ਸੋਨੇ ਦੀ ਦਾਤਣ ਹੱਥ ਵਿੱਚ ਨੀ। ਹੋਰਾਂ ਦੇ ਵੀਰੇ ਪੰਜ
ਨੱਚੀਏ ਆ ਨੀ ਸੁਨੱਖੀਏ ਨੂੰਹ ਸੱਸ ਨੱਚੀਏ, ਆ ਨੀ ਸੁਨੱਖੀਏ ਨੂੰਹ ਸੱਸ ਨੱਚੀਏ ਆ ਨੀ ਸਲੱਕੀਏ ਨੂੰ।
ਪੰਜ ਪੌੜੀਆਂ ਚ ਵਾਰਾ ਟੱਪ, ਪੰਜ ਪੌੜੀਆਂ ਚ ਵਾਰਾ ਟੱਪ ਜਾ, ਚੱਕ ਕੇ ਭਤੀਜੇ।
ਸੂਰਜ ਵੀ ਮੱਥਾ ਟੇਕਦਾ, ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕ। ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਦੇਖਦਾ।
ਪਟਿਆਲਾ ਖੜ ਖੜ ਦੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਦੇਖਦਾ। ਤੂੰ ਬਟੂਆ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਬਟੂਆ ਮੈਂ ਬੋਲ ਸੀ ਵੇ ਜ਼ਾਲਮਾ, ਤੂੰ ਬਟੂਆ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਜਦੋਂ ਜ਼ਾਲਮਾ ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ। ਨੀ ਜ਼ੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਵੇ ਉੱਡਣ ਮੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਵੇ ਉੱਡਣ ਸੀ ਵੇ ਜ਼ਾਲਮਾ। ਜਲਨੀ ਜੇ ਮੁੰਡਿਆ ਤੈਂ ਪਗੜੀ ਰੰਗਾਈ ਆ, ਸਾਡੇ ਬੰਨ੍ਹ ਕੇ ਆ ਮੁੰਡਿਆ, ਸਾਨੂੰ ਤੇਰੀ ਪਗੜੀ ਦਾ ਚਾਅ ਮੁੰਡਿਆ, ਸਾਨੂੰ ਪਗੜੀ ਦਾ ਚਾਅ ਮੁੰਡਿਆ, ਸਾਨੂੰ ਤੇਰੀ ਪਗੜੀ ਚਾਅ ਮੁੰਡਿਆ, ਸਾਨੂੰ ਤੇਰੀ ਪਗੜੀ ਦਾ ਚਾਅ ਮੁੰਡਿਆ। ਕੁੜੀਏ ਸਾਡੀ ਪਗੜੀ ਦੀ ਕੀਮਤ ਪਾ ਕੁੜੀ, ਸਾਡੀ ਪਗੜੀ ਦੀ ਕੀਮਤ ਪਾ ਕੁੜੀਏ, ਸਾਡੀ ਪਗੜੀ ਦੀ ਕੀਮਤ ਪਾ ਕੁੜੀਏ। ਕੌਡੀ ਖੇਲਣ ਜਾਣਾ ਨੀ ਕਹਿੰਦੇ, ਕੌਡੀ ਖੇਲਣ ਜਾਣਾ ਨੀ ਕਹਿੰਦੇ, ਕੌਡੀ ਖੇਲਣ ਜਾਣਾ ਨੀ ਕਹਿੰਦੇ, ਕੌਡੀ ਖੇਲਣ ਜਾਣਾ ਨੀ, ਕੌਡੀ ਖੇਲਣ ਜਾਣਾ ਨੀ ਕਹਿੰਦੇ, ਕੌਡੀ ਖੇਲਣ ਜਾਣਾ ਨੀ ਕਹਿੰਦੇ, ਕੌਡੀ ਖੇਲਣ ਜਾਣਾ ਨੀ ਕਹਿੰਦੇ, ਕੌਡੀ ਖੇਲਣ ਜਾਣਾ। ਨਜ਼ਰਾਂ ਲੱਗੀਆਂ ਨੀ ਕੌਡੀ ਖੇਡਦੇ ਨੂੰ, ਨਜ਼ਰਾਂ ਲੱਗੀਆਂ ਨੀ ਤੈਨੂੰ ਖੇਡਦੇ ਨੂੰ ਨਜ਼ਰਾਂ ਲੱਗੀਆਂ।
ਜਦੋਂ ਘਰ ਦੇ ਵਿੱਚ ਕੁੜੀ ਹੁੰਦੀ ਹੈ ਨਾ, ਤੇ ਕੁੜੀ ਦਾ ਹੱਕ ਅਸੀਂ ਔਰਤਾਂ ਨੇ ਦਵਾਉਣਾ, ਤੇ ਕੁੜੀਆਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਤੇ ਉਹਦੀ ਉਹ ਗਵਾਹੀ ਤੱਕ ਮਨਜ਼ੂਰ ਨਹੀਂ ਸੀ ਹੁੰਦੀ। ਪਰ ਅੱਜ ਔਰਤ ਨੂੰ ਬਰਾਬਰ ਦਾ ਅਧਿਕਾਰ ਦਵਾਇਆ, ਉਹ ਆਪਣੇ ਵਰਗੀਆਂ ਔਰਤਾਂ ਸੀ ਜਿਨ੍ਹਾਂ ਨੇ ਉੱਠ ਕੇ ਆਵਾਜ਼ ਚੁੱਕੀ ਆ। ਤੇ ਮੈਂ ਤੁਹਾਨੂੰ ਸਾਰੀਆਂ ਨੂੰ ਬੇਨਤੀ ਕਰਦੀ ਹਾਂ ਕਿ ਜਦੋਂ ਘਰ ਦੇ ਵਿੱਚ ਪੋਤੀ, ਪੋਤੀ ਜਾਂ ਦੋਹਤੀ ਜਾਂ ਕੁੜੀ ਜਨਮ ਲਵੇ ਨਾ, ਜਿਸ ਤਰ੍ਹਾਂ ਪੁੱਤ ਦੇ ਜੰਮਣ ਦੇ ਉੱਤੇ ਅਸੀਂ ਗੁੜ ਵੰਡਦੇ ਹਾਂ, ਨਿੰਮ ਵੰਡਦੇ ਹਾਂ, ਲੋਹੜੀ ਵੰਡਦੇ ਹਾਂ, ਉਸੇ ਤਰ੍ਹਾਂ ਧੀਆਂ ਦੇ ਜੰਮਣ ਦੇ ਉੱਤੇ ਵੀ ਗੁੜ ਵੰਡਿਆ ਕਰੋ, ਲੋਹੜੀ ਵੰਡਿਆ ਕਰੋ, ਨਿੰਮ ਵੰਡਿਆ ਕਰੋ, ਖੁਸ਼ੀ ਮਨਾਇਆ ਕਰੋ ਕਿ ਸਾਡੇ ਘਰ ਦੇ ਵਿੱਚ ਇੱਕ ਲਕਸ਼ਮੀ ਆਈ ਆ। ਜਦੋਂ ਅਸੀਂ ਧੀਆਂ ਦੇ ਆਉਣ ਦੀ ਖੁਸ਼ੀ ਮਨਾਵਾਂਗੇ ਨਾ, ਤਾਂ ਸਾਡੀਆਂ ਖੁਸ਼ੀਆਂ ਦਾ ਕੋਈ ਅੰਤ ਨਹੀਂ ਰਹਿਣਾ, ਕਿਉਂਕਿ ਅਸੀਂ ਔਰਤ ਨੂੰ ਅਧਿਕਾਰ ਦਿਵਾਉਣਾ, ਉਹ ਸਾਡੇ ਹੱਥ ਹੈ। ਤੇ ਆਪਾਂ ਸਾਰੇ ਜਣੀਆਂ ਰਲ ਕੇ ਇੱਕ ਵਾਅਦਾ ਕਰੀਏ ਕਿ ਅਸੀਂ ਧੀਆਂ ਨੂੰ ਹੱਕ ਦਿਵਾਉਣ ਦੇ ਵਿੱਚ ਅਸੀਂ ਕੱਲੀ ਕੱਲੀ ਇੱਕ ਜਣੀ ਦਾ ਸਹਾਰਾ ਬਣ ਕੇ ਤੇ ਇੱਕ ਜਣੀ ਨੂੰ ਦੇਖਾਂਗੇ। ਨਹੀਂ ਤਾਂ ਪਤਾ ਕੀ ਹੁੰਦਾ, ਜਦੋਂ ਸੱਸ ਘਰੇ ਨੂੰਹ ਆਉਂਦੀ ਹੈ ਤੇ ਸੱਸ ਭੁੱਲ ਜਾਂਦੀ ਹੈ ਵੀ ਮੈਂ ਵੀ ਕਦੇ ਨੂੰਹ ਸੀ, ਤੇ ਉਹ ਸੱਸ ਜਿਉਂ ਲੱਗਦੀ ਹੈ ਉਹਦੇ ਤੇ ਹੁਕਮ ਚਲਾਉਣ ਤੋਂ, ਆਈਂ ਨਹੀਂ ਕਰਨਾ, ਆਈਂ ਨਹੀਂ ਕਰਨਾ, ਆਈਂ ਨਹੀਂ ਕਰਨਾ। ਕਿਉਂ? ਉਹ ਪਿੱਛੇ ਹੀ ਗੁੜ੍ਹਤੀ ਲੈ ਲੈਂਦੀ ਹੈ ਸੱਸ ਤੋਂ, ਉਹਨੇ ਆਪਦੀ ਸੱਸ ਤੋਂ ਦੇਖਿਆ ਹੁੰਦਾ। ਉਹ ਰਿਵਾਜ ਨੂੰ ਛੱਡ ਕੇ ਨੂੰਹਾਂ ਨੂੰ ਧੀਆਂ ਬਣਾਓ ਤੇ ਧੀਆਂ ਨੂੰ ਮੁੰਡੇ ਬਣਾਓ, ਫੇਰ ਦੇਖੋ ਤੁਸੀਂ ਨਜ਼ਾਰਾ, ਕਿਉਂਕਿ ਔਰਤ ਜਿੰਨਾ ਕੋਈ ਸੰਘਰਸ਼ ਨਹੀਂ ਕਰ ਸਕਦਾ, ਕਿਉਂਕਿ ਔਰਤ ਹੀ ਹੈ ਜਿਹੜੀ ਬੰਦੇ ਨੂੰ ਸਾਂਭਦੀ ਆ, ਲੈ ਕੇ ਨਾ ਰੋਟੀ ਪਕਾਉਣ ਤੱਕ, ਘਰ ਦੇ ਰਾਤ ਦੇ ਖਾਣੇ ਤੱਕ ਸਾਰਾ ਕੰਮ ਕਰਦੀ ਹੈ, ਪਰ ਔਰਤ ਨੂੰ ਫੇਰ ਵੀ ਕਿਹਾ ਜਾਂਦਾ ਕਿ ਤੂੰ ਤਾਂ ਵਿਹਲੀ ਹੋਈ ਸੀ ਘਰੇ। ਇਹ ਹੱਕ ਅਸੀਂ ਦਿਵਾਉਣਾ। ਤਾਂ ਆਪਾਂ ਸਾਰੇ ਜਣੇ ਰਲ ਕੇ ਵਾਅਦਾ ਕਰੋ ਕਿ ਜਦੋਂ ਕੁੜੀ ਹੋਊਗੀ ਤਾਂ ਅਸੀਂ ਵੀ ਲੋਹੜੀ ਮਨਾਵਾਂਗੇ, ਅਸੀਂ ਵੀ ਘਰ ਨਿੰਮ ਬੰਨਾਂਗੇ, ਅਸੀਂ ਵੀ ਲੱਡੂ ਵੰਡਾਂਗੇ। ਤਾਂ ਮੈਂ ਵਾਅਦਾ ਕਰਦੀ, ਜੇ ਧੀਆਂ ਦੀ ਲੋਹੜੀ ਤੁਸੀਂ ਇੱਥੇ ਮਨਾਓਗੇ ਨਾ, ਤਾਂ ਮੈਂ ਪਹੁੰਚੂਗੀ। ਜਿਹੜਾ ਕੋਈ ਕੁੜੀ ਨੂੰ ਨਹੀਂ ਪੜ੍ਹਾ ਸਕਦਾ, ਉਹਨੂੰ ਅਸੀਂ ਪੜ੍ਹਾਵਾਂਗੇ। ਤੁਸੀਂ ਮੇਰੇ ਨਾਲ ਸੰਪਰਕ ਕਰਿਓ।
ਬੋਲੇ ਸੋ ਨਿਹਾਲ।
ਪਰ ਧੀਆਂ ਨੂੰ ਅੱਗੇ ਆਉਣ ਦਿਓ, ਪੜ੍ਹਨੋਂ ਨਾ ਹਟਾਓ, ਉਹਨਾਂ ਨੂੰ ਪੜ੍ਹਾਓ। ਜਿਹੜਾ ਕੋਈ ਨਹੀਂ ਪੜ੍ਹਾ ਸਕਦਾ, ਉਹ ਸਾਡੇ ਨਾਲ ਸੰਪਰਕ ਕਰੋ। ਜਿਹੜੇ ਕੋਈ ਵਿਆਹ ਕਰਨ ਦੇ ਵਿੱਚ ਦਿੱਕਤ ਆਉਂਦੀ ਆ, ਉਹ ਵੀ ਸੰਪਰਕ ਕਰ ਲਿਓ। ਪਰ ਭੈਣੋ, ਤੁਸੀਂ ਔਰਤਾਂ ਨੂੰ ਅਧਿਕਾਰ ਦਿਵਾਉਣ ਦੇ ਵਿੱਚ ਤੁਸੀਂ ਅੱਗੇ ਆਉਣਾ ਤੇ ਵਾਅਦਾ ਕਰੋ ਵੀ ਅਸੀਂ ਕੁੜੀਆਂ ਨੂੰ ਪੜ੍ਹਾਵਾਂਗੇ, ਅੱਗੇ ਲੈ ਕੇ ਆਵਾਂਗੇ ਤੇ ਵਧੀਆ ਸਮਾਜ ਬਣਾਵਾਂਗੇ, ਪੰਜਾਬ ਨੂੰ ਨਸ਼ਾ ਮੁਕਤ ਕਰਾਵਾਂਗੇ। ਇਹ ਸਾਡੇ ਹੱਥ 'ਚ ਆ। ਸਾਰੀਆਂ ਜਣੀਆਂ ਰਲ ਕੇ ਇੱਕ ਜੈਕਾਰੇ ਦੇ ਵਿੱਚ ਆਪਾਂ ਵਾਅਦਾ ਕਰਾਂਗੇ। ਬੋਲੇ ਸੋ ਨਿਹਾਲ। ਅਗਲੀ ਵਾਰ ਧੀਆਂ ਦੀ ਲੋਹੜੀ ਤੇ ਮੈਂ ਇੱਥੇ ਆਉਣਾ, ਜਿੰਨੀਆਂ ਕੁੜੀਆਂ ਹੋਈਆਂ ਨੇ ਉਹਨਾਂ ਦੀ ਲੋਹੜੀ ਇੱਥੇ ਮਨਾਵਾਂਗੇ ਇਕੱਠੇ ਹੋ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
JantaDiAwaz channel ਤੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਛੀਨੀਵਾਲ ਦੇ ਵਿੱਚ, ਜਿੱਥੇ ਕਿ ਹਰ ਸਾਲ ਤੀਸਰੀ ਵਾਰੀ ਤੀਆਂ ਇੱਥੇ ਲੱਗ ਰਹੀਆਂ ਨੇਗੀਆਂ। ਜਿਵੇਂ ਆਪਾਂ ਗੱਲ ਕਰੀਏ, ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਧੀਆਂ ਦਾ ਤਿਉਹਾਰ ਹੁੰਦਾ, ਜਿਵੇਂ ਕਿ ਸਾਰੀਆਂ ਸਖੀਆਂ ਸਹੇਲੀਆਂ ਇਕੱਠੀਆਂ ਹੋ ਕੇ ਬੋਲੀਆਂ ਪਾਉਂਦੇ ਨੇ, ਗਿੱਧਾ ਪਾਉਂਦੇ ਨੇ ਤੇ ਆਪਣਾ ਇੰਜੋਏ ਕਰਦੇ ਨੇ। ਜਿਵੇਂ ਕਿ ਤੀਆਂ ਦਾ ਤਿਉਹਾਰ ਹੈ ਜਿਹੜਾ, ਇਹ ਧੀਆਂ ਦੇ ਲਈ ਬਣਿਆ। ਸਾਡੇ ਨਾਲ ਗਿੱਲ ਸਾਹਿਬ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਤੀਆਂ ਨੂੰ ਲੈ ਕੇ ਕੀ ਕਹਿਣਾ। ਹਾਂਜੀ ਗਿੱਲ ਸਾਹਿਬ, ਕੀ ਕਹਿਣਾ ਚਾਹੋਗੇ?
ਧੀਆਂ ਅਤੇ ਧਰੇਕਾਂ ਰੌਣਕ ਹੁੰਦੀਆਂ ਵਿਹੜੇ ਦੀ, ਤੇ ਧੀਆਂ ਦਾ ਤੀਆਂ ਦਾ ਤਿਉਹਾਰ ਇੱਕ ਇਹੋ ਜਿਹਾ ਹੁੰਦਾ ਕਿ ਜਦੋਂ ਪੇਕੇ ਘਰ ਹੁੰਦੀਆਂ ਨੇ ਕੁੜੀਆਂ, ਉਹਨਾਂ ਨੂੰ ਤਾਂ ਚਾਅ ਹੁੰਦੀ ਹੈ। ਜਦੋਂ ਸਹੁਰੇ ਘਰ ਦੇ ਵਿੱਚ ਧੀਆਂ ਹੁੰਦੀਆਂ ਨੇ ਨਾ, ਜਿਹੜੀਆਂ ਵਿਆਹੀਆਂ ਹੋਈਆਂ ਹੁੰਦੀਆਂ ਨੇ, ਉਹਨਾਂ ਨੂੰ ਬੜਾ ਸਾਉਣ ਆਉਣ ਤੇ ਚਾਅ ਚੜ੍ਹਦਾ ਹੈਗਾ ਵੀ ਸਾਉਣ ਚੜ੍ਹ ਗਿਆ, ਤੀਆਂ ਨੇ ਤੇ ਹੁਣ ਅਸੀਂ ਆਪਦੇ ਪੇਕੇ ਘਰ ਜਾਵਾਂਗੀਆਂ, ਪੀਂਘਾਂ ਪਾਵਾਂਗੀਆਂ, ਚਰਖਾ ਕੱਤਾਂਗੀਆਂ। ਮਤਲਬ ਇਹ ਪੁਰਾਣਾ ਵਿਰਸਾ ਹੈਗਾ ਪੰਜਾਬ ਦਾ ਇੱਕ, ਜਿਹਨੂੰ ਅਸੀਂ ਕਦੇ ਭੁੱਲ ਨਹੀਂ ਸਕਦੇ। ਪਰ ਅਸੀਂ ਉਮੀਦ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਇਸ ਦੇ ਵਿੱਚ ਅਹਿਮ ਭੂਮਿਕਾ, ਕਿਉਂਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਨੰਨੀ ਛਾਂ ਦੇ ਅਧੀਨ ਅਨੇਕਾਂ ਨਵਜੰਮੀਆਂ ਕੁੜੀਆਂ ਨੂੰ ਘਰ ਵਾਲੇ, ਕਈਆਂ ਦੇ ਕੁੜੀਆਂ ਦੇ ਘਰ ਟੁੱਟੇ ਹੋਏ ਸੀ, ਉਹਨਾਂ ਨੂੰ ਘਰ ਵਾਲੇ ਬਣਾਏ ਤੇ ਨਵਜੰਮੀਆਂ ਧੀਆਂ ਨੂੰ ਅਨੇਕਾਂ ਪ੍ਰਕਾਰ ਦੀਆਂ ਸਹੂਲਤਾਂ ਸੈਂਟਰ ਤੋਂ ਲੈ ਕੇ ਦਿੱਤੀਆਂ ਨੇ। ਅਸੀਂ ਧੰਨਵਾਦ ਕਰਦੇ ਹਾਂ ਹਲਕਾ ਇੰਚਾਰਜ ਨਾਥ ਸਿੰਘ ਹਮੀਦੀ ਦਾ, ਸਰਕਲ ਪ੍ਰਧਾਨ ਬਚਿੱਤਰ ਸਿੰਘ ਧਾਲੀਵਾਲ ਦਾ ਤੇ ਸਰਕਲ ਪ੍ਰਧਾਨ ਸਾਡੀ ਬੀਬੀ ਚਰਨਜੀਤ ਕੌਰ ਧਾਲੀਵਾਲ, ਜਿਹੜੀ ਹਰ ਵਾਰੀ ਛੀਨੀਵਾਲ ਪਿੰਡ ਦੇ ਵਿੱਚ ਤੀਆਂ ਲਵਾਉਂਦੀ ਆ। ਪਰ ਇਹ ਇੱਕ ਬਹਾਨਾ ਹੁੰਦਾ, ਇਹਦੇ ਵਿੱਚ ਇੱਕ ਧੀਆਂ, ਇੱਕ ਬੀਬੀਆਂ ਆਪਦੇ ਸਾਰੇ ਦੁੱਖ ਸੁੱਖ ਭੁੱਲ ਕੇ, ਆਪਣਾ ਸਭ ਕੁਝ ਇੱਕ ਮਤਲਬ ਟੈਨਸ਼ਨ ਲਾਹ ਕੇ ਖੁੱਲ੍ਹ ਕੇ ਨੱਚਦੀਆਂ ਨੇ ਤੇ ਖੁੱਲ੍ਹ ਕੇ ਇੰਜੋਏ।
ਗਿੱਲ ਸਾਹਿਬ, ਗੱਲ ਕਰਦੇ ਜਿਵੇਂ ਅੱਜ ਦੀ ਪੀੜ੍ਹੀ ਦੀ ਹੈ ਨਾ, ਜਿਵੇਂ ਕਿ ਅੱਜ ਮੋਬਾਈਲ ਦੇ ਨਾਲ ਬਹੁਤ ਬਿਜ਼ੀ ਹੈ ਹਨਾ, ਜੇਕਰ ਉਹ ਤੀਆਂ ਦੇ ਵਿੱਚ ਆ ਕੇ ਆਪਣਾ ਮਤਲਬ ਟਾਈਮ ਬਤੀਤ ਕਰਦੀਆਂ ਨੇ ਤਾਂ ਉਹ ਮੋਬਾਈਲ ਨੂੰ ਟੱਚ ਮਤਲਬ ਛੱਡ ਕੇ ਉਹਨਾਂ ਦਾ ਮਾਈਂਡ ਫਰੈਸ਼ ਰਹਿੰਦਾ ਹਨਾ, ਤੇ ਜਿਹੜੇ ਇਸ ਤਰ੍ਹਾਂ ਦੇ ਤਿਉਹਾਰ ਨੇ ਉਹ ਹਮੇਸ਼ਾ ਹੋਣੇ ਚਾਹੀਦੇ।
ਦੇਖੋ ਜੀ, ਜੇ ਅਸੀਂ ਮੋਬਾਈਲ ਦੀ ਗੱਲ ਕਰੀਏ ਨਾ ਅੱਜ ਦੇ ਯੁੱਗ ਦੀ, ਅੱਜ ਦੇ ਯੁੱਗ ਦੇ ਵਿੱਚ ਵਿਗਿਆਨ ਨੇ ਭਾਵੇਂ ਬਹੁਤ ਤਰੱਕੀ ਕੀਤੀ ਹੈ, ਪਰ ਮੋਬਾਈਲ ਤੇ ਜਿੱਥੇ ਬਹੁਤ ਜ਼ਿਆਦਾ ਫਾਇਦੇ ਨੇ ਨਾ ਵੀਰ ਜੀ, ਉੱਥੇ ਬਹੁਤ ਜ਼ਿਆਦਾ ਨੁਕਸਾਨ ਵੀ ਹੈ, ਕਿਉਂਕਿ ਮੋਬਾਈਲ ਦੇ ਨਾਲ ਰਿਸ਼ਤੇ ਨਾਤੇ ਟੁੱਟ ਗਏ। ਪਹਿਲਾਂ ਇੱਕ ਦੂਜੇ ਨੂੰ ਮਿਲਣ ਲਈ ਪਿੰਡਾਂ ਦੇ ਵਿੱਚ ਨਾ, ਸ਼ਹਿਰਾਂ ਦੇ ਵਿੱਚ ਜਾਂ ਜਿੱਥੇ ਵੀ ਕੋਈ ਵਿਆਹਿਆ ਹੋਇਆ ਹੁੰਦਾ ਸੀ ਨਾ, ਜਾਂ ਜਿੱਥੇ ਉਹਦਾ ਪਿੰਡ ਹੁੰਦਾ ਸੀ, ਉਹਦੇ ਘਰੇ ਜਾਂਦੇ ਸੀ, 10 ਮਿੰਟ ਉਹਦੇ ਕੋਲ ਬੈਠ ਕੇ ਦੁੱਖ ਸੁੱਖ ਕਰਦੇ ਸੀ, ਬੰਦੇ ਦਾ ਅੱਧ ਤੋਂ ਵੱਧ ਦੁੱਖ ਹਲਕਾ ਹੋ ਜਾਂਦਾ ਸੀ। ਪਰ ਅੱਜ ਕੀ, ਇੱਕ ਫੋਨ ਤੇ ਘੰਟੀ ਮਾਰਦੇ ਆ ਤੇ ਸੁਣ ਕੇ ਚਲੋ ਜੀ ਠੀਕ ਠਾਕ ਆ, ਬਸ ਪੁੱਛ ਲਿਆ। ਅੱਜ ਇਹਨਾਂ ਦੇ ਨਾਲ ਰਿਸ਼ਤਿਆਂ ਦੇ ਵਿੱਚ ਵੀ ਘਾਟ ਆ ਗਈ। ਪਰ ਮੈਂ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਇੱਥੇ ਤੀਆਂ ਮਨਾਈਆਂ ਜਾਂਦੀਆਂ ਨੇ, ਇਹੀ ਤੀਆਂ ਪਿੰਡ-ਪਿੰਡ ਦੇ ਵਿੱਚ, ਵਿਹੜਿਆਂ ਦੇ ਵਿੱਚ, ਸੱਥਾਂ ਦੇ ਵਿੱਚ ਮਨਾਈਆਂ ਜਾਣ, ਉਸੇ ਤਰ੍ਹਾਂ ਉਹਨਾਂ ਦੇ ਪਿੱਪਲਾਂ ਤੇ ਪੀਂਘਾਂ ਪਾ ਕੇ। ਤਾਂ ਮੈਂ ਕਹਿੰਦੀ ਹਾਂ ਮੋਬਾਈਲ ਦੇ ਨਾਲੋਂ ਘੱਟ ਕੇ ਜਿਹੜਾ ਆਹ ਇੰਜੋਏ ਆ ਨਾ, ਇਕੱਠੇ ਰਲ ਕੇ ਮਿਲ ਕੇ ਦੁੱਖ ਤਕਲੀਫਾਂ ਭੁੱਲ ਕੇ ਟੈਨਸ਼ਨਾਂ ਲਾਹ ਕੇ, ਇਹਦੇ ਵਰਗੀ ਕਿਤੇ ਉਹ ਨਹੀਂ, ਖੁਸ਼ੀ ਨਹੀਂ ਹੈਗੀ।
ਸਾਡੇ ਨਾਲ ਹੋਰ ਵੀ ਮੌਜੂਦ ਹੈ। ਹਾਂਜੀ, ਕੀ ਕਹਿਣਾ ਚਾਹੁੰਦੇ?
ਕਹਿਣਾ ਚਾਹੁੰਦੀ ਹਾਂ ਵੀ ਤੀਆਂ ਦਾ ਤਿਉਹਾਰ ਬੱਚੀਆਂ ਦਾ ਤਿਉਹਾਰ ਹੁੰਦਾ ਹੈ, ਕੁੜੀਆਂ ਦਾ ਤਿਉਹਾਰ ਹੁੰਦਾ। ਸਹੁਰਿਆਂ ਤੋਂ ਕੁੜੀਆਂ ਬੜੇ ਚਾਵਾਂ ਨਾਲ ਆਉਂਦੀਆਂ ਵੀ ਅਸੀਂ ਪੇਕੇ ਪਿੰਡ ਤੀਆਂ ਦੇਖਣ ਜਾਂਦੇ ਹਾਂ। ਤੇ ਮੇਰਾ ਇਹੀ ਸੁਨੇਹਾ ਸਾਰੇ ਪੰਜਾਬ ਵਾਸੀਆਂ ਨੂੰ ਵੀ ਤੀਆਂ ਦਾ ਤਿਉਹਾਰ ਬੱਚੀਆਂ ਦਾ ਤਿਉਹਾਰ, ਕੁੜੀਆਂ ਦਾ ਤਿਉਹਾਰ ਆ, ਵੀ ਇਹ ਧੂਮ-ਧਾਮ ਨਾਲ ਮਨਾਇਆ ਜਾਣਾ ਚਾਹੀਦਾ। ਤੇ ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦੀ ਹਾਂ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਪ੍ਰਧਾਨ ਸਰਦਾਰ ਬਚਿੱਤਰ ਸਿੰਘ ਧਾਲੀਵਾਲ ਰੈਸਾ ਜੀ, ਉਹਨਾਂ ਦਾ ਬਹੁਤ ਸਹਿਯੋਗ ਆ। ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਮੇਰੇ ਪਿੰਡ ਦੇ ਵਿੱਚ ਆਪਣੀ ਉਹ ਜਿਵੇਂ ਕਹਿੰਦੇ ਵੀ ਤਿਲ ਫੁੱਲ ਜੋ ਵੀ ਮੇਰਾ ਖਰਚਾ ਹੁੰਦਾ, ਉਹ ਆਪਣੀ ਜੇਬ ਦੇ ਵਿੱਚ ਆਪ ਕਰਦੇ।
ਵਧੀਆ।
ਵੀ ਉਹ ਆਪ ਖਰਚਾ ਕਰਦੇ। ਬਾਕੀ ਮੈਂ ਸਾਰੇ ਵੀ ਮੇਰੀ ਲੀਡਰਸ਼ਿਪ ਜੋ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਈ ਆ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੇਰੇ ਛੋਟੇ ਜਿਹੇ ਸੁਨੇਹੇ ਤੇ ਮੇਰੀ ਪਰਮਜੀਤ ਭੈਣ ਵੱਡੀ, ਮੇਰੀ ਸ਼ੇਰਗਿੱਲ ਭੈਣ ਵੱਡੀ ਤਪੇ ਤੋਂ ਇਹ ਮੇਰੇ ਛੋਟੇ ਜਿਹੇ ਸੁਨੇਹੇ ਤੇ ਪਹੁੰਚਿਆ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ।
ਸਾਡੇ ਨਾਲ ਹੋਰ ਵੀ ਇੱਥੇ ਕੁੜੀਆਂ ਮੌਜੂਦ ਨੇਗੀਆਂ।
ਕਿਵੇਂ ਇੱਕ ਨਾ ਫੋਟੋ ਖਿੱਚਣੀ ਸਾਡੀ।
ਹਾਂਜੀ, ਆਪਾਂ ਉਹਨਾਂ ਨਾਲ ਗੱਲਬਾਤ ਸਾਂਝੀ ਕਰਾਂਗੇ ਕਿ ਉਹਨਾਂ ਦਾ ਤੀਆਂ ਦੇ ਤਿਉਹਾਰ ਨੂੰ ਲੈ ਕੇ ਕੀ ਕਹਿਣਾ ਗਾ। ਹਾਂਜੀ, ਕੀ ਕਹੋਗੇ ਤੀਆਂ ਬਾਰੇ?
ਤੀਆਂ ਦਾ ਤਿਉਹਾਰ ਬਸ ਆਏਂ ਖੁਸ਼ੀਆਂ, ਹਾਂਜੀ, ਮਨਾਉਣਾ ਚਾਹੀਦਾ ਤੇ ਵਧੀਆ, ਨੱਚ ਕੇ ਜਾ ਵੜਦੇ ਆ, ਖੁਸ਼ੀਆਂ ਮਿਲਦੀਆਂ ਨੇ ਨਾਲੇ।
ਮਨਾਉਣਾ ਚਾਹੀਦਾ। ਵੱਡੀ ਗੱਲ, ਜਿਹੜਾ ਸਾਡਾ ਪੰਜਾਬੀ ਸੱਭਿਆਚਾਰ ਸੀ ਉਹ ਦਿਨੋਂ ਦਿਨ ਅਲੋਪ ਹੋ ਰਿਹਾ ਹੈ ਨਾ।
ਹਾਂਜੀ।
ਗੱਲ ਕਰੀਏ ਪਿਛਲੇ 5-6 ਸਾਲਾਂ ਦੀ ਤਾਂ ਮਤਲਬ ਇਹ ਜ਼ਿਆਦਾ ਉਜਾਗਰ ਹੋਇਆ ਹੈ ਨਾ, ਤਾਂ ਕਿ ਕੁੜੀਆਂ ਨੂੰ ਦੁਬਾਰਾ ਇਕੱਠੇ ਹੋਣ ਦਾ ਮੌਕਾ ਮਿਲਿਆ, ਉਹਨਾਂ ਨੂੰ ਆਪਣੀਆਂ
ਹਾਂਜੀ ਹਾਂਜੀ
ਪਾਣੀ ਵਾਲੀ ਬੋਟਲ ਕਿੱਥੇ ਆ?
ਸਹੇਲੀਆਂ ਨਾਲ, ਚਾਚੀਆਂ ਤਾਈਆਂ ਨਾਲ ਬੈਠਣ ਦਾ ਮੌਕਾ ਮਿਲਿਆ ਹੈ ਨਾ।
ਪਾਣੀ ਕਿੱਥੇ ਆ?
ਤੁਹਾਨੂੰ ਪਤਾ ਲੱਗਿਆ ਚਾਚੀਆਂ ਤਾਈਆਂ ਕੌਣ ਨੇ, ਸਾਡੀਆਂ ਸਹੇਲੀਆਂ ਕੌਣ ਨੇ, ਹੈ ਨਾ।
ਪਾਣੀ।
ਹਾਂਜੀ, ਇਹ ਤਾਂ ਹੈਗਾ ਹੀ।
ਖੜ ਜਾ ਤੂੰ ਇੱਥੇ, ਮੈਨੂੰ ਫੋਟੋ
ਬਬਨ ਨੇ ਪੀਣਾ।
ਬਾਕੀ ਆਏ ਆ, ਆਪਾਂ ਘਰੇ ਬੈਠੇ ਰਹਿੰਦੇ
ਕਰਾਉਣੀ ਹੈ।
ਬਬਨ ਨੇ ਪੀਣਾ।
ਆ, ਇੰਨਾ ਜਾਂਦੇ ਨਹੀਂ ਕਿਤੇ। ਇਹੀ ਟਾਈਮ ਹੁੰਦਾ ਬਸ ਤੀਆਂ ਦਾ, ਜਦੋਂ ਹੁੰਦਾ ਗਾ ਸਾਉਣ ਦਾ ਮਹੀਨਾ ਹੁੰਦਾ ਗਾ, ਇਹਦੇ ਆਪਾਂ ਤੀਆਂ ਬਸ ਆ ਕੇ ਨੱਚ ਲੈਂਦੇ ਹਾਂ ਥੋੜ੍ਹਾ ਟਾਈਮ, ਬਸ ਇੰਨੇ ਕੁ ਨਾਲ ਹੀ ਖੁਸ਼ੀ ਮਿਲ ਜਾਂਦੀ।
ਖੜ ਜਾ, ਇੱਕ ਫੋਟੋ ਕਰਾਉਣੀ ਹੈ, ਖੜ ਜਾ।
ਹਾਂਜੀ, ਕੀ ਕਹਿਣਾ ਚਾਹੋਗੇ?
ਇੱਧਰ ਖੜੇ ਹੋ, ਨਾਲ ਇੱਕ ਫੋਟੋ ਕਰਾ ਲੈਣ ਦੋ ਮੈਂ।
ਬੈਂਡ ਕਰ ਲਾ ਮਾੜਾ ਜਿਹਾ। ਹਾਂਜੀ, ਤੇ ਇਹ ਸੀਗੇ ਸਾਡੇ ਨਾਲ ਪਿੰਡ ਛੀਨੀਵਾਲ ਦੀਆਂ, ਜਿਵੇਂ ਕਿ ਰਾਜਦੀਪ ਕਰੋਗੇ ਥੋੜਾ ਜਿਹਾ? ਆਜੋ ਭੱਜ ਕੇ, ਆਜੋ ਭੱਜ ਕੇ।
ਇੱਕ ਮਿੰਟ, ਇੱਧਰਲੀ ਸਾਈਡ ਆ ਜਾ ਰਾਜੂ। ਇੱਧਰਲੀ ਸਾਈਡ ਆਇਓ ਮਾੜਾ ਜਿਹਾ, ਇੱਧਰਲੀ ਸਾਈਡ ਖੜੋ, ਮੇਰੇ ਨਾਲ ਫੋਟੋ ਕਰਾ ਲਓ ਇੱਕ।
ਮੈਂ ਕੀ ਬੋਲੂੰ?
ਠੀਕ।
ਕੀ ਬੋਲਣਾ?
ਹਾਂਜੀ, ਸਾਡੇ ਨਾਲ ਹੋਰ ਵੀ ਬਹੁਤ ਸਾਰੀਆਂ ਭੈਣਾਂ ਮੌਜੂਦ, ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਤੀਆਂ ਦੇ ਤਿਉਹਾਰ ਨੂੰ ਲੈ ਕੇ ਕੀ ਕਹਿਣਾ। ਹਾਂਜੀ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਤੀਆਂ ਦਾ ਤਿਉਹਾਰ।
ਅੱਜ ਬਹੁਤ ਸਾਰੇ ਐਸੇ ਪਿੰਡ ਨੇ ਜਿੱਥੇ ਤੀਆਂ ਦਾ ਤਿਉਹਾਰ ਨਹੀਂ ਮਨਾਇਆ ਜਾਂਦਾ, ਹਨਾ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮਨਾਉਣਾ ਚਾਹੀਦਾ ਗਾ ਕੁੜੀਆਂ ਲਈ, ਵਧੀਆ ਗਿੱਧਾ ਸ਼ੌਂਕ ਹੈਗਾ।
ਜਾ ਕੇ ਵੀ ਤੀਆਂ ਦੇ ਪੱਜ ਨਾਲ ਇਕੱਠੀਆਂ ਹੋ ਜਾਂਦੀਆਂ ਨੇ, ਹਨਾ,
ਸਾਰੇ।
ਕਿ
ਜਿਵੇਂ ਤੀਆਂ ਦੇ ਪੱਜ ਨਾਲ ਇਕੱਠੀਆਂ ਹੋ ਜਾਂਦੀਆਂ ਸਖੀਆਂ ਸਹੇਲੀਆਂ ਨਾਲ, ਹਨਾ, ਮਿਲਦੇ ਮਿਲਾਪ ਹੋ
ਹਾਂਜੀ, ਸਹੇਲੀਆਂ ਮਿਲ ਲੈਂਦੀਆਂ ਨੇ, ਭਾਬੀਆਂ, ਭਰਜਾਈਆਂ, ਨਣਦਾਂ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ।
ਠੀਕ। ਹਾਂਜੀ, ਠੀਕ ਹੋ?
ਤੀਆਂ ਦਾ ਤਿਉਹਾਰ ਇੱਕ ਸੱਭਿਆਚਾਰਕ ਤਿਉਹਾਰ ਆ, ਜਿਹੜਾ ਕਿ ਪੀੜ੍ਹੀ ਦਰ ਪੀੜ੍ਹੀ ਆਪਾਂ ਨੂੰ ਮਨਾਉਂਦੇ ਰਹਿਣਾ ਚਾਹੀਦਾ। ਜਿਹੜੀਆਂ ਕੁੜੀਆਂ ਦੂਰ ਦੁਰਾਡੇ ਵਿਆਹੀਆਂ ਨੇ ਤੇ ਜਿਨ੍ਹਾਂ ਦਾ ਕੋਈ ਆਪਣੇ ਸਹੇਲੀਆਂ ਨਾਲ ਕੰਟੈਕਟ ਨਹੀਂ ਹੁੰਦਾ ਨਾ, ਉਹ ਇਸ ਬਹਾਨੇ ਤੀਆਂ ਵਿੱਚ ਆਉਂਦੀਆਂ ਨੇ ਤੇ ਆਪਣੇ ਦੁੱਖ ਸੁੱਖ ਸਾਂਝੇ ਕਰਦੀਆਂ ਨੇ। ਜਿਹੜੇ ਪਿੰਡਾਂ ਵਿੱਚ ਇਹ ਤਿਉਹਾਰ ਨਹੀਂ ਮਨਾਇਆ ਜਾਂਦਾ, ਉਹਨਾਂ ਦੇ ਸਰਪੰਚਾਂ ਨੂੰ ਜਾਂ ਗ੍ਰਾਮ ਪੰਚਾਇਤਾਂ ਨੂੰ ਅਪੀਲ ਹੈ ਵੀ ਉਹ ਸਾਰਾ ਇਹ ਤਿਉਹਾਰ ਇੱਕ ਉਲੰਘਣਾ ਕਰਨ ਇਹਨਾਂ ਦੀ, ਉਲੀਕਿਆ ਜਾਵੇ ਤੇ ਇੱਕ ਵਧੀਆ ਢੰਗ ਨਾਲ ਮਨਾਇਆ ਜਾਵੇ। ਧੀਆਂ ਦਾ ਤਿਉਹਾਰ ਹੀ ਤੀਆਂ ਨੇ।
ਸਾਰਿਆਂ ਨੇ ਜਿਵੇਂ ਆਪਣੇ ਅਲੱਗ-ਅਲੱਗ ਵਿਊ ਦਿੱਤੇ ਨੇ, ਜਿਵੇਂ ਤੁਹਾਨੂੰ ਅਸੀਂ ਇਹਨਾਂ ਸਾਰਿਆਂ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਨਿਊਜ਼ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਨਿਊਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਨਿਊਜ਼ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।